ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਕੱਦੂ ਦੇ ਉੱਤੇ, ਘੀਏ ਦੇ ਉੱਤੇ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਹਾਂ। ਅੱਜ ਜਿਹੜੀ ਤਰੀਕ ਹੈਗੀ ਉਹ ਸੋਲਾਂ ਹੋ ਗਈ ਹੈ, ਸੋਲਾਂ ਫਰਵਰੀ। ਅਸੀਂ ਪਹਿਲਾਂ ਵੀਡੀਓ ਦਸ ਫਰਵਰੀ ਤੇ ਪਾਈ ਸੀ। ਅਸੀਂ ਤੁਹਾਨੂੰ ਕਿਹਾ ਸੀਗਾ ਵੀਹ ਫਰਵਰੀ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਬੇਲਾਂ ਬਿਲਕੁਲ ਠੀਕ ਹੋ ਜਾਣਗੀਆਂ। ਬੇਲਾਂ ਤੇ ਬਹੁਤ ਵਧੀਆ ਅਸਰ ਹੋਇਆ, ਮਤਲਬ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਨੇ। ਦੇਖੋ ਜੀ, ਫਲ ਦੇਖੋ ਬੇਲਾਂ ਤੇ ਕਿੰਨਾ ਚੱਕਿਆ। ਦੇਖੋ ਜੀ, ਦੇਖੋ ਜੀ, ਫਲ ਲਈ ਕਈ ਵੀਰਾਂ ਦੇ ਫੋਨ ਆਉਣਗੇ ਵੀ ਫਲ ਲਈ ਕੀ ਛਿੜਕਿਆ। ਇਹ ਤੇ ਟ੍ਰਿਪਲ ਛਿੜਕਿਆ ਗਿਆ ਜੀ, ਵੀਹ ਐਮ ਐਲ ਪਾ ਟੈਂਕੀ ਦਾ ਪਾ ਕੇ। ਦੇਖੋ ਜੀ, ਤੇ ਬਾਕੀ ਕੀ ਹੈ, ਤੇਲੇ ਦਾ ਥੋੜ੍ਹਾ ਬਹੁਤਾ ਟੈਕ ਕਈ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਤੁਸੀਂ ਇਹਦੇ ਉੱਤੇ ਤੇਲੇ ਦੀ ਸਪਰੇਅ ਕਰ ਸਕਦੇ ਹੋ। ਤੇਲੇ ਦੀ ਕਿਹੜੀ ਸਪਰੇਅ ਆ? ਤੇ ਤੇਲੇ ਦੀ ਤੁਸੀਂ ਮੰਨ ਕੇ ਚੱਲੋ ਅਮੀਡਾ ਜਾਂ ਥਾਇਓ, ਜਿਹਨੂੰ ਕੈਨਫੀਡੋਰ ਕਹਿ ਦਿੰਦੇ ਆ ਜਾਂ ਟਾਰਾ ਕਹਿ ਦਿੰਦੇ ਆ, ਤੇ ਉਹਦੀ ਸਪਰੇਅ ਕਰ ਸਕਦੇ ਹੋ। ਤੇ ਬੇਲਾਂ ਨੇਗੀਆਂ ਜਿਹੜੀਆਂ ਇਹ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਨੇ, ਪਰ ਜਿਹੜਾ ਪੱਤਾ ਸੁੱਕਿਆ ਸੀਗਾ ਉਹਦਾ ਹੌਲੀ ਹੌਲੀ ਅਸਰ ਜਾਊਗਾ, ਹੌਲੀ ਹੌਲੀ ਦੇਖਣੋਂ ਹਟੂਗਾ। ਜਦੋਂ ਦੂਸਰੀਆਂ ਨਵੇਂ ਫਟਾਰਾ ਲੈਣਗੀਆਂ ਫੇਰ ਬਿਲਕੁਲ ਠੀਕ ਹੋਊਗਾ। ਕੱਦੂਆਂ ਦੀ ਹੈ ਜਿਹੜੀ ਉਹ ਅੱਜ ਤੜਾਈ ਵੀ ਹੋ ਚੁੱਕੀ ਹੈ। ਕੱਦੂ ਇਸੇ ਕਰਕੇ ਤੁਹਾਨੂੰ ਦੇਖਣ ਨੂੰ ਘੱਟ ਮਿਲ ਰਹੇ ਨੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਡੀਆਂ ਬੇਲਾਂ ਕਿਵੇਂ ਦੀਆਂ ਨੇ। ਵਿੱਚ ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਇਹ ਵੈਰਾਈਟੀ ਕਿਹੜੀ ਆ, ਕਿਹੜੀ ਕੰਪਨੀ ਦੀ ਆ। ਇਹ ਗੋਲਡਨ ਦੀ ਹੈ ਜੀ ਤੇ ਕੁਛ ਮੈਕੋ ਦੀ ਆ। ਇਹ ਕਾਫੀ ਕੰਪਨੀਆਂ ਦੇ ਬੀਜ ਆਉਂਦੇ ਨੇ। ਇਹ ਤੁਸੀਂ ਕਿਸੇ ਦੇ ਗੈਲ ਲੱਗ ਕੇ ਨਹੀਂ, ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ, ਕਿਤੇ ਲੌਕੀ ਦਾ ਰੇਟ ਵਧੀਆ ਮਿਲਦਾ, ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਕੀ ਡਿਮਾਂਡ ਨਿਕਲਦੀ ਹੈ ਤੁਹਾਡੇ, ਤੁਸੀਂ ਉਸ ਤਰ੍ਹਾਂ ਬੀਜ ਦੀ ਚੋਣ ਕਰ ਸਕਦੇ ਹੋ। ਸਾਡੇ ਕਹਿਣ ਤੇ ਬੀਜ ਤੁਹਾਡਾ ਸੈੱਟ ਨਹੀਂ ਹੁੰਦਾ, ਕਈ ਵਾਰੀ ਤੁਸੀਂ ਆਪਣਾ ਨੁਕਸਾਨ ਕਰ ਬੈਠਦੇ ਹੋ, ਕਿਉਂਕਿ ਸਾਡੇ ਏਰੀਏ ਦੇ ਵਿੱਚ ਹੋਰ ਸਾਈਜ਼ ਦੀ ਡਿਮਾਂਡ ਹੁੰਦੀ ਹੈ, ਤੁਹਾਡੇ ਏਰੀਏ 'ਚ ਹੋਰ ਦੀ। ਜਿਵੇਂ ਕਿਸੇ ਸਾਈਡ ਦੇ ਵਿੱਚ ਲੌਕੀ ਦੀ ਜ਼ਿਆਦਾ ਡਿਮਾਂਡ ਆ, ਕਿਤੇ ਕੱਦੂ ਦੀ ਜ਼ਿਆਦਾ ਡਿਮਾਂਡ ਆ। ਇਹ ਏਰੀਏ ਦਾ ਅਲੱਗ-ਅਲੱਗ ਹਿਸਾਬ ਕਿਤਾਬ ਹੁੰਦਾ ਜੀ। ਇਹੀ ਕੰਮ ਮਿਰਚ ਦੇ ਵਿੱਚ ਆ। ਤੁਸੀਂ ਕਿਸੇ ਵੀ ਜ਼ਿਮੀਂਦਾਰ ਦੇ ਆਮ ਦੇ ਗੈਲ ਲੱਗ ਕੇ ਨਾ ਲਾਇਆ ਕਰੋ, ਤੁਸੀਂ ਆਪਣੇ ਏਰੀਏ ਦੇ ਫਾਰਮਰ ਨਾਲ ਗੱਲ ਕਰਿਆ ਕਰੋ ਜਿਹੜਾ ਕੋਈ ਇਸ ਦੀ ਖੇਤੀ ਕਰਦਾ, ਜਾਂ ਫਿਰ ਸਬਜ਼ੀ ਮੰਡੀ ਵਾਲਿਆਂ ਨੂੰ ਵੀ ਕਾਫੀ ਪਤਾ ਹੁੰਦਾ, ਨੌਲੇਜ ਹੁੰਦੀ ਹੈ ਜੋ ਪੁਰਾਣੇ ਬੰਦੇ ਨੇ ਵੀ ਕਿਹੜੇ ਸਾਈਜ਼ ਦੀ ਉਰੇ ਚੀਜ਼ ਵਿਕਦੀ ਹੈ, ਉਹੀ ਲਾਇਆ ਕਰੋ ਤਾਂ ਕਿ ਤੁਹਾਨੂੰ ਵਧੀਆ ਰੇਟ ਮਿਲੇ।
ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸਿਆ ਕਰੋ ਤੁਹਾਡੀ ਮੰਡੀ ਦੇ ਵਿੱਚ ਕੱਦੂ ਕੀ ਰੇਟ ਵਿਕਦਾ, ਜਾਂ ਤੁਸੀਂ ਕਿਸ ਨੇ ਕੱਦੂ ਤੋੜਿਆ, ਕਿਸ ਦਾ ਤਿਆਰ ਆ, ਕੀ ਗੱਲਬਾਤ ਆ, ਇਹਦੇ ਬਾਰੇ ਸਾਰਾ ਕੁਝ ਦੱਸਿਆ ਕਰੋ, ਤੇ ਤਾਂ ਕਿ ਤੁਹਾਨੂੰ ਸਾਨੂੰ ਵੀ ਜਾਣਕਾਰੀ ਤੁਹਾਡੇ ਤੋਂ ਮਿਲਦੀ ਰਹੇ। ਜਾਣਕਾਰੀ ਕੀ ਹੈ? ਜਾਣਕਾਰੀ ਜੇਕਰ ਆਪਾਂ ਦੋਨੇ ਧਿਰਾਂ ਸਾਂਝੀ ਕਰਾਂਗੇ ਤਾਂ ਉਹਦੇ ਨਾਲ ਦੋਨਾਂ ਨੂੰ ਸਿੱਖਣ ਨੂੰ ਮਿਲਦਾ ਹੈਗਾ। ਦੇਖੋ ਜੀ, ਅਸੀਂ ਵੀ ਐਵੇਂ ਜਾਣਕਾਰੀ ਇਕੱਠੀ ਕਰਕੇ ਤੁਹਾਨੂੰ ਸ਼ੇਅਰ ਕਰਦੇ ਰਹਿੰਦੇ ਹਾਂ ਤਾਂ ਕਿ ਤੁਹਾਡੀ ਫਸਲ ਦੇ ਚੰਗੇ ਰਿਜ਼ਲਟ ਮਿਲਣ। ਤੇ ਕੱਦੂ ਦੀ ਫਸਲ ਹੈ ਜਿਹੜੀ ਬਸ ਵਧੀਆ ਚੱਲ ਰਹੀ ਹੈ। ਇਸ ਟਾਈਮ ਇਹਦੇ ਉੱਤੇ ਤੇਲੇ ਦਾ ਅਟੈਕ ਦੱਸਿਆ ਗਿਆ ਬਸ ਥੋੜ੍ਹਾ ਬਹੁਤਾ, ਬਾਕੀ ਇਸ ਨੂੰ ਖਾਦ ਖੁਰਾਕ ਕੀ ਦੇਣੀ ਹੈ। ਦੇਖੋ ਜੀ, ਜੇ ਤੁਹਾਡਾ ਕੱਦੂ ਡਰਿਪ ਦੇ ਉੱਤੇ ਆ ਤਾਂ ਤੁਸੀਂ ਇਸ ਨੂੰ ਚਾਰ ਕਿਲੋ ਕੈਲਸ਼ੀਅਮ ਨਾਈਟ੍ਰੇਟ ਦੇ ਸਕਦੇ ਹੋ। ਉਸ ਤੋਂ ਬਾਅਦ ਅਗਲੀ ਵਾਰੀ ਜਦੋਂ ਦੇਣਾ ਤਾਂ ਇਸ ਨੂੰ ਡੀ ਏ ਪੀ ਘੋਲ ਕੇ ਦੇ ਸਕਦੇ ਹੋ ਡਰਿਪ ਰਾਹੀਂ, ਤੇ ਬੋਰਨ ਵੀ ਢਾਈ ਸੌ ਗ੍ਰਾਮ ਬੋਰਨ ਦੇ ਸਕਦੇ ਹੋ। ਤੇ ਜਿਹੜੇ ਇਹਦੇ ਉੱਤੇ ਸਪਰੇਅ ਨੇ ਉਹ ਸਪਰੇਅ ਕਿਹੜੇ ਕਰੀਏ? ਜੇਕਰ ਤੁਹਾਡੀ ਬੇਲ ਨੇ ਗਰੋਥ ਚੰਗੀ ਨਹੀਂ ਕੀਤੀ ਤਾਂ ਤੁਸੀਂ ਇਸ ਦੇ ਉੱਤੇ ਉੱਨੀ ਉੱਨੀ ਦੀ ਸਪਰੇਅ ਕਰ ਸਕਦੇ ਹੋ ਜੀ। ਜੇਕਰ ਤੁਹਾਡੀ ਬੇਲ ਫੁੱਲਾਂ ਤੇ ਆ ਤਾਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਕਰ ਸਕਦੇ ਹੋ। ਤੇ ਜੇਕਰ ਤੁਹਾਡੀ ਬੇਲ ਜਿਵੇਂ ਸਾਡੇ ਐਵੇਂ ਆ ਪੂਰੇ ਸਿਸਟਮ ਤੇ ਆ ਵੀ ਕੱਦੂ ਲੱਗ ਵੀ ਰਹੇ ਨੇ ਤੇ ਕੱਦੂਆਂ ਦਾ ਸਾਈਜ਼ ਵੀ ਬਣ ਰਿਹਾ, ਫੁੱਲ ਵੀ ਬਹੁਤ ਆ, ਤਾਂ ਤੁਸੀਂ ਇਸ ਦੇ ਉੱਤੇ ਬਵੰਜਾ ਜ਼ੀਰੋ ਚੌਂਤੀ ਦੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਦੇ ਉੱਤੇ ਕੈਲਸ਼ੀਅਮ ਪਲੱਸ ਬੋਰਨ ਦੀ ਵੀ ਸਪਰੇਅ ਕਰ ਸਕਦੇ ਹੋ। ਕੀ ਹੈ, ਇਹ ਕਾਫੀ ਸਪਰੇਹਾਂ ਨੇ ਜਿਹੜੀਆਂ ਮਤਲਬ ਆਪਣੇ ਕੋਲੇ ਲਿਆ ਕੇ ਰੱਖਣੀਆਂ ਚਾਹੀਦੀਆਂ ਨੇ ਜ਼ਿਮੀਂਦਾਰ ਭਰਾਵਾਂ ਨੂੰ। ਥੋੜ੍ਹੇ ਦਿਨਾਂ ਬਾਅਦ ਬਦਲ ਬਦਲ ਕੇ ਟਾਈਮ ਦੇ ਹਿਸਾਬ ਨਾਲ, ਆਪਣੇ ਕੱਦੂ ਦੀ ਸਟੇਜ ਦੇ ਹਿਸਾਬ ਨਾਲ ਤੁਸੀਂ ਇਹਨਾਂ ਦੀ ਸਪਰੇਅ ਕਰਕੇ ਆਪਣੇ ਕੱਦੂ ਦਾ ਝਾੜ ਵਧਾ ਸਕਦੇ ਹੋ। ਬਾਕੀ ਝਾੜ ਵਧਾਉਣ ਦੇ ਕਈ ਕਾਫੀ ਤਰੀਕੇ ਨੇ, ਜਿਵੇਂ ਹੁਣ ਵਿੱਚ ਵਿੱਚ ਜ਼ਿਮੀਂਦਾਰ ਨੇ ਉਹ ਲਾਈਨ ਤੋਂ ਲਾਈਨ ਦਾ ਫਾਸਲਾ ਪੰਦਰਾਂ ਫੁੱਟ ਰੱਖਦੇ ਨੇ। ਦੇਖੋ ਜੀ, ਜਿਹੜਾ ਸਾਡਾ ਫਾਸਲਾ ਇਹ ਚਾਰ ਫੁੱਟ ਦਾ ਬੈੱਡ ਦੀ ਸਾਈਡ ਤੇ ਲੱਗਿਆ, ਉਧਰੋਂ ਮਤਲਬ ਜਿਵੇਂ ਆਪਾਂ ਕਹਿ ਦਈਏ ਲਾਈਨ ਤੋਂ ਲਾਈਨ ਚਾਰ ਫੁੱਟ ਤੇ ਆ, ਤੇ ਬੂਟੇ ਤੋਂ ਬੂਟਾ ਲਗਭਗ ਡੇਢ ਫੁੱਟ ਤੇ ਆ। ਇਸ ਨੂੰ ਆਪਾਂ ਫਾਸਲਾ ਘੱਟ ਕਰਕੇ ਜਿਵੇਂ ਆਪਾਂ ਨੇ ਕੀਤਾ, ਇਦੋਂ ਜ਼ਿਆਦਾ ਤਾਂ ਘੱਟ ਕਰ ਨਹੀਂ ਸਕਦੇ, ਇਹ ਤਾਂ ਜਮੀ ਸਿਰਾ ਕੀਤਾ ਹੋਇਆ। ਤੇ ਆਪਾਂ ਆਪਣੀਆਂ ਬੇਲਾਂ ਦਾ ਝਾੜ ਵਧਾ ਸਕਦੇ ਹਾਂ। ਜਿਵੇਂ ਹੁਣ ਵਿੱਚ ਵਿੱਚ ਭਰਾਵਾਂ ਦੇ ਤਾਂ ਵਿਚਾਲੇ ਪੰਦਰਾਂ ਫੁੱਟ ਛੱਡ ਕੇ ਲਾਈਨ ਤੋਂ ਲਾਈਨ ਦਾ ਪੰਦਰਾਂ ਫੁੱਟ ਦਾ, ਕਿਸੇ ਦਾ ਦਸ ਫੁੱਟ ਦਾ, ਤੇ ਉਹਨਾਂ ਦਾ ਫਿਰ ਝਾੜ ਵੀ ਵੀਰੇ ਉਨਾ ਕੀ ਹੁੰਦਾ, ਜ਼ਿਆਦਾ ਝਾੜ ਨਹੀਂ ਮਿਲਦਾ। ਇਸ ਤਰ੍ਹਾਂ ਝਾੜ ਵਧਾਉਣ ਦਾ ਤਾਂ ਇਹ ਵੀ ਤਰੀਕਾ। ਬਾਕੀ ਕੀ ਆ, ਜਿੰਨੇ ਤੁਸੀਂ ਮੈਕਰੋ ਨਿਊਟ੍ਰੀਐਂਟ ਦਿਓਗੇ, ਬੇਲ ਨੂੰ ਖੁਰਾਕ ਦਿਓਗੇ, ਕਿਉਂਕਿ ਇਹ ਕੱਦੂ ਦੀ ਇੱਕ ਇਹੀ ਜਿਹੀ ਬੇਲ ਆ ਜਿਹੜੀ ਇੱਕ ਬੇਲ ਦੇ ਉੱਤੋਂ ਜੇ ਜ਼ਿਆਦਾ ਨਹੀਂ ਮੈਂ ਕਹਿੰਦਾ ਤਾਂ ਪੰਦਰਾਂ ਵੀਹ ਕਿੱਲੋ ਕੱਦੂ ਤਾਂ ਉਤਰ ਹੀ ਜਾਂਦਾ ਗਾ ਪੂਰੇ ਸੀਜ਼ਨ ਦਾ।
ਦਿੰਨੇ ਆਪਾਂ ਇਸ ਨੂੰ ਕੀ ਆ, ਇੱਕ ਗੱਟਾ ਡੀ ਏ ਪੀ ਦਾ, ਇੱਕ ਗੱਟਾ ਡੀ ਏ ਪੀ ਦਾ ਕੁਛ ਨਹੀਂ ਕਰਦਾ। ਤੇ ਸਿਫਾਰਸ਼ਾਂ ਦੇ ਮੁਤਾਬਕ ਨਹੀਂ ਵੀਰੇ, ਤੁਸੀਂ ਇਸ ਨੂੰ ਦੇਖੋ ਵੀ ਕਿੰਨੀ ਕੁ ਲੋੜ ਆ ਤੇ ਲੋੜ ਮੁਤਾਬਕ ਜਿਵੇਂ ਆਪਾਂ ਕੱਦੂ ਤੋੜੀ ਜਾਂਦੇ ਆ, ਉਸੇ ਤਰ੍ਹਾਂ ਇਸ ਨੂੰ ਆਪਾਂ ਆਪਣੀ ਖੁਰਾਕ, ਇਸ ਦੀ ਖੁਰਾਕ ਦਿੰਦੇ ਰਹੀਏ ਤਾਂ ਝਾੜ ਵਧੀਆ ਬਣ ਜੂ ਤੇ ਬੇਲ ਵੀ ਜ਼ਿਆਦਾ ਟਾਈਮ ਚੱਲਣ ਦੇ ਚਾਂਸ ਨੇ। ਦੇਖੋ ਜੀ ਕਿੰਨਾ ਫਲ ਆ। ਦੇਖੋ ਜੀ, ਜਿੱਧਰ ਮਰਜ਼ੀ ਦੇਖ ਲਓ, ਜਿਵੇਂ ਹੁਣ ਵਿੱਚ ਵਿੱਚ ਵੀਰਾਂ ਦੇ ਕਮੈਂਟ ਆਉਣਗੇ, ਉਹ ਕਹਿਣਗੇ ਵੀ ਬਾਈ ਉੱਥੋਂ ਹੀ ਦਿਖਾ ਰਿਹਾ ਜਿੱਥੇ ਜ਼ਿਆਦੇ ਆ। ਦੇਖੋ ਜੀ, ਇੱਕੇ ਜਗ੍ਹਾ ਤੇ ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਫਲ ਤਾਂ ਕਾਫੀ ਲੱਗਿਆ ਹੋਇਆ ਜੀ। ਫਲ ਦੇ ਲਈ ਆਪਾਂ ਟ੍ਰਿਪਲ ਦੀ ਵੀ ਸਪਰੇਅ ਕੀਤੀ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਇਹ ਬੇਲਾਂ ਜਿਹੜੀਆਂ ਤੁਹਾਨੂੰ ਸੁੱਕੀਆਂ ਦਿਖਾਈ ਦੇ ਰਹੀ ਸੀ, ਇਹ ਬਿਲਕੁਲ ਹਰੀਆਂ ਹੋਣ ਲੱਗ ਪਈਆਂ ਤੇ ਪੰਜ ਚਾਰ ਦਿਨਾਂ ਦੇ ਵਿੱਚ ਕੱਦੂ ਦੀ ਮੋਟੀ ਤੜਾਈ ਹੋਣੀ ਹੈ ਜੀ ਪੂਰੀ ਵਧੀਆ, ਜਿਵੇਂ ਆਪਾਂ ਕਹਿ ਦਈਏ ਬੰਪਰ ਵੀ ਕਿੱਲੇ ਦੇ ਵਿੱਚੋਂ ਇੰਨਾ, ਕਿੱਲੇ ਦੇ ਵਿੱਚੋਂ ਕਿੰਨਾ ਤੋੜਿਆ ਜਾਊਗਾ ਜੀ, ਅਸੀਂ ਤੁਹਾਨੂੰ ਇਸ ਬਾਰੇ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਹੁਣ ਅਸੀਂ ਤੁਹਾਨੂੰ ਬੇਲਾਂ ਹੀ ਦਿਖਾ ਰਹੇ ਹਾਂ ਤੇ ਬਾਕੀ ਇੱਕ ਤੇਲੇ ਦੀ ਸਪਰੇਅ ਦੀ ਸਿਫਾਰਸ਼ ਕਰ ਰਹੇ ਹਾਂ ਵੀ ਜੇਕਰ ਤੁਹਾਡੇ ਖੇਤ ਦੇ ਵਿੱਚ ਹੈ ਤਾਂ ਕਰ ਦੇਣੀ ਚਾਹੀਦੀ ਹੈ। ਕੋਈ ਵੀ ਸਪਰੇਅ ਆਪਣੇ ਖੇਤ ਦਾ ਨਿਰੀਖਣ ਕਰੇ ਬਿਨਾਂ, ਸੋਚੇ ਸਮਝੇ ਬਿਨਾਂ ਕੋਈ ਸਪਰੇਅ ਕਰਨੀ ਨਹੀਂ ਚਾਹੀਦੀ, ਕਿਉਂਕਿ ਪੈਸੇ ਦਾ ਵੀ ਨੁਕਸਾਨ ਹੁੰਦਾ, ਇਸ ਦੇ ਨਾਲ ਆਪਣੀ ਫਸਲ ਦਾ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਕਿਸੇ ਦੇ ਕਹਿਣ ਤੇ ਕੋਈ ਸਪਰੇਅ ਨਾ ਕਰਿਆ ਕਰੋ ਜਾਂ ਕੋਈ ਕੰਪਨੀ ਆ ਕਹਿੰਦਾ, ਤੁਸੀਂ ਆਪ ਆਪਣੇ ਖੇਤ ਨੂੰ ਦੇ ਨਾਲ ਗੱਲਾਂ ਕਰਨੀਆਂ ਸਿੱਖੋ, ਸਮਝੋ ਜਾਣੀ ਵੀ ਆਪਣੀਆਂ ਬੇਲਾਂ ਕੀ ਮੰਗ ਰਹੀਆਂ ਨੇ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਜੇਕਰ ਤੁਹਾਨੂੰ ਪਤਾ ਲੱਗ ਗਿਆ ਵੀ ਇਸ ਚੀਜ਼ ਦੀ ਲੋੜ ਆ ਆਪਣੀ ਫਸਲ ਨੂੰ, ਫੇਰ ਹੀ ਤੁਸੀਂ ਫਸਲ ਨੂੰ ਚੰਗੇ ਪੱਧਰ ਤੇ ਝਾੜ ਲੈ ਕੇ ਜਾ ਸਕਦੇ ਹੋ, ਫੇਰ ਹੀ ਤੁਸੀਂ ਦੋ ਪੈਸੇ ਵਧੀਆ ਕਮਾ ਸਕਦੇ ਹੋ। ਜੇਕਰ ਤੁਹਾਨੂੰ ਇਸ ਦੇ ਬਾਰੇ ਨੌਲੇਜ ਨਹੀਂ, ਫੇਰ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਕਿਹੜੀ ਵੀ ਫਸਲ ਲਾਉਣੀ ਆ, ਉਹਦੇ ਉੱਤੇ ਥੋੜ੍ਹੀ ਬਹੁਤੀ ਰਿਸਰਚ ਕਰੋ ਤੇ ਆਪਣਾ ਸਰਚ ਕਰੋ ਤੇ ਜ਼ਿਆਦਾ ਜਦੋਂ ਤੁਹਾਨੂੰ ਜਾਣਕਾਰੀ ਨਹੀਂ, ਤੁਸੀਂ ਜ਼ਿਆਦਾ ਨਾ ਲਾਓ। ਇੱਕ ਵਿੱਘੇ ਤੋਂ, ਇੱਕ ਕਨਾਲ ਤੋਂ ਸਰਚ ਕਰੋ, ਤੁਹਾਨੂੰ ਪਤਾ ਲੱਗੇ ਵੀ ਕਿਵੇਂ ਆ। ਤੁਸੀਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਵੀ ਐਵੇਂ ਹੁੰਦਾ, ਐਵੇਂ ਹੁੰਦਾ, ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਤੇ ਫੇਰ ਤੁਹਾਨੂੰ ਸਾਰੀ ਜਾਣਕਾਰੀ ਆ ਗਈ, ਤੁਸੀਂ ਵੱਡੇ ਪੱਧਰ ਤੇ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਜਿਹੜੇ ਛੋਟੇ ਜ਼ਿਮੀਂਦਾਰ ਭਰਾ ਨੇ, ਜਿਵੇਂ ਮੰਨ ਲਓ ਕਿੱਲੇ ਦੋ ਕਿੱਲੇ ਵਾਲੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਤੇ ਹੋਰ ਜਗ੍ਹਾ ਤੇ ਕੰਮ ਕਰਨ ਨਾਲੋਂ ਤੁਸੀਂ ਕਿੱਲਾ ਸਬਜ਼ੀ ਦਾ ਲਾਉਂਦੇ ਹੋ ਤਾਂ ਉਹਦੇ ਵਿੱਚ ਆਪਣਾ ਸਾਰਾ ਪਰਿਵਾਰ ਰਲ ਕੇ ਕੰਮ ਕਰਦੇ ਹੋ ਵਧੀਆ, ਤੁਸੀਂ ਉਹ ਤਰੀਕਿਆਂ ਦੇ ਨਾਲ ਸਬਜ਼ੀਆਂ ਦੀ ਚੋਣ ਕਰੋ। ਦੇਖੋ, ਉਹਦੇ ਵਿੱਚ ਆਪਾਂ ਭਿੰਡੀ ਲਾਓ ਇੱਕ ਕਨਾਲ, ਉਸ ਦੇ ਵਿੱਚ ਆਪਾਂ ਦੋ ਕਨਾਲ ਕੱਦੂ ਲਾਓ, ਇੱਕ ਕਨਾਲ ਆਪਾਂ ਲੌਕੀ ਲਾ ਲਓ, ਇਸੇ ਤਰ੍ਹਾਂ ਆਪਾਂ ਕਰੇਲਾ ਲਾ ਲਓ, ਤੋਰੀ ਲਾ ਲਓ ਅਤੇ ਸਾਰੀਆਂ ਮਿਸ਼ਰਨ ਸਬਜ਼ੀਆਂ, ਚੌਲੇ ਲਾ ਲਓ। ਲਗਾ ਕੇ ਉਸ ਤੋਂ ਬਾਅਦ ਉਹਨਾਂ ਦੀ ਖੇਤੀ ਕਰੋ ਅਤੇ ਉਸ ਤੋਂ ਬਾਅਦ ਕੀ ਕਰੋ, ਆਪਣੇ ਖੇਤ ਦੇ ਵਿੱਚ ਹੀ ਸ਼ੋਪ ਬਣਾਓ ਤਾਜ਼ੀ ਸਬਜ਼ੀ ਲੈਣ, ਤਾਂ ਕਿ ਹੋਰ ਪਿੰਡ ਵਾਲੇ ਲੋਕ ਤੁਹਾਡੇ ਖੇਤ ਦੇ ਵਿੱਚ ਤੁਹਾਡੇ ਕੋਲ ਪਹੁੰਚਣ, ਤੁਹਾਨੂੰ ਕਿਤੇ ਜਾਣਾ ਨਾ ਪਵੇ ਅਤੇ ਸਬਜ਼ੀ ਮੰਡੀ ਜਾਣ ਨਾਲੋਂ ਤੁਹਾਡੇ ਡਬਲ ਰੇਟਾਂ 'ਤੇ ਸਬਜ਼ੀ ਵਿਕੇ। ਮੈਂ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਦੁੱਗਣੀ ਵੀ ਮਤਲਬ ਸਬਜ਼ੀ ਮੰਡੀ ਨਾਲੋਂ ਕਾਫੀ ਮਹਿੰਗੀ ਲਾਓ, ਪਰ ਸਬਜ਼ੀ ਮੰਡੀ ਨਾਲੋਂ ਤਾਂ ਜਿਹੜੇ ਲੋਕ ਮਤਲਬ ਲਿਆ ਕੇ ਸਬਜ਼ੀ ਦੇ ਵਿੱਚੋਂ ਮੰਡੀ ਦੇ ਵਿੱਚੋਂ ਵੇਚਦੇ ਨੇ, ਉਹ ਤਾਂ ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਉਹਨਾਂ ਦੇ ਹੁੰਦੇ ਨੇ। ਅਤੇ ਤੁਸੀਂ ਮਤਲਬ ਆਪਣਾ ਦੇਖ ਕੇ ਜੇ ਰੇਟ ਹਿਸਾਬ ਦਾ ਰੱਖੋ ਵੀ ਆਹ ਰੇਟ ਹੈਗਾ ਅਤੇ ਸੇਲ ਕਰੋ, ਤਾਂ ਹੀ ਤੁਸੀਂ ਇੱਕ ਏਕੜ ਦੇ ਤੋਂ ਚੰਗੀ ਮੋਟੀ ਇਨਕਮ ਕਰਕੇ ਆਪਣਾ ਵਧੀਆ ਗੁਜ਼ਾਰਾ ਕਰ ਸਕਦੇ ਹੋ। ਅਤੇ ਬਾਕੀ ਤੁਸੀਂ ਜਿਹੜਾ ਲੇਬਰ ਦਾ ਕੰਮ ਹੈਗਾ ਵੱਡੇ ਜ਼ਿਮੀਂਦਾਰਾਂ ਨਾਲੋਂ, ਤਾਂ ਉਹ ਲੇਬਰ ਵਾਲਾ ਖਰਚਾ ਵੀ ਤੁਸੀਂ ਬਚਾ ਸਕੋ। ਤੁਸੀਂ ਕਿਸੇ ਦੇ ਨੌਕਰੀ ਕਰਨ ਦੀ ਬਜਾਏ ਆਪਣੇ ਖੇਤ ਦੇ ਵਿੱਚ ਕੰਮ ਕਰੋਗੇ ਤਾਂ ਤੰਦਰੁਸਤ ਰਹੋਗੇ ਅਤੇ ਇਨਕਮ ਵੀ ਵਧੀਆ ਕਰੋਗੇ। ਇਸ ਤਰ੍ਹਾਂ ਤੁਸੀਂ ਮਿਕਸ ਸਬਜ਼ੀਆਂ ਦੀ ਖੇਤੀ ਕਰਕੇ ਆਪਣੇ ਖੇਤ ਦੇ ਵਿੱਚੋਂ ਵਧੀਆ ਇਨਕਮ ਕਰ ਸਕਦੇ ਹੋ। ਤੁਸੀਂ ਇਸ ਤਰੀਕੇ ਨਾਲ ਲਾਓ, ਜਿਵੇਂ ਹੁਣ ਮੰਨ ਲਓ ਮਟਰ ਲਾਤੇ ਤਾਂ ਉੱਧਰੋਂ ਟਰੇਆਂ ਦੇ ਵਿੱਚ ਬੇਲਾਂ ਤਿਆਰ ਕਰ ਲਓ, ਖਰਬੂਜੇ ਦੀਆਂ ਕਰ ਲਓ, ਤਰਬੂਜ ਦੀਆਂ ਕਰ ਲਓ, ਕੱਦੂ ਦੀਆਂ ਕਰ ਲਓ। ਜਦੋਂ ਵਾਹਣ ਵਾਹੁਣਾ, ਵਾਹਣ ਵਾਹੁਣ ਸਾਰ ਨਾਲ ਦੀ ਨਾਲ ਤੁਸੀਂ ਆਪਣਾ ਖਰਬੂਜਾ, ਤਰਬੂਜ ਅਤੇ ਕੱਦੂ, ਤੋਰੀ ਇਹ ਚੀਜ਼ਾਂ ਲਾ ਦਿਓ। ਇਸ ਤਰੀਕੇ ਨਾਲ ਤੁਸੀਂ ਦਸ ਪੰਦਰਾਂ ਦਿਨ ਅਗੇਤੀਆਂ ਵੀ ਤਿਆਰ ਹੋ ਜਾਣਗੀਆਂ ਅਤੇ ਤੁਹਾਡਾ ਟਾਈਮ ਵੀ ਬਚ ਜੂਗਾ ਅਤੇ ਫਸਲਾਂ ਵੀ ਜ਼ਿਆਦਾ ਲੈਤੀਆਂ ਜਾਣਗੀਆਂ। ਸਾਲ ਦੇ ਵਿੱਚ ਲਗਭਗ ਤੁਸੀਂ ਤਿੰਨ ਚਾਰ ਫਸਲਾਂ ਇੱਕ ਏਕੜ ਦੇ ਵਿੱਚੋਂ ਲਾਉਂਗੇ ਤਾਂ ਤੁਹਾਡਾ ਗੁਜ਼ਾਰਾ ਆਪਣੇ ਆਪ ਹੀ ਵਧੀਆ ਹੋ ਜੂ। ਜੇਕਰ ਕੱਦੂ ਦਾ ਰੇਟ ਡਾਊਨ ਆ ਜੂਗਾ ਤਾਂ ਕਰੇਲੇ ਦਾ ਆ ਜੂਗਾ, ਜੇਕਰ ਕਰੇਲੇ ਦਾ ਡਾਊਨ ਆ ਜੂਗਾ ਤਾਂ ਭਿੰਡੀ ਦਾ ਆ ਜੂਗਾ। ਅਤੇ ਇਸ ਤਰ੍ਹਾਂ ਤੁਸੀਂ ਮਤਲਬ ਕਈ ਚੀਜ਼ਾਂ ਦੀਆਂ ਮਿਕਸ ਖੇਤੀਆਂ ਕਰਕੇ ਤੁਸੀਂ ਆਪਣਾ ਗੁਜ਼ਾਰਾ ਆਪਣੇ ਖੇਤ ਵਿੱਚ ਕਰ ਸਕਦੇ ਹੋ ਕਿਸੇ ਦੇ ਨੌਕਰੀ ਕਰਨ ਦੀ ਬਜਾਏ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਨੂੰ ਇੱਕ ਵਾਰ ਥੋੜ੍ਹਾ ਸਿੱਖਣ ਦੀ ਲੋੜ ਪਊਗੀ ਅਤੇ ਤੁਸੀਂ ਥੋੜ੍ਹੀ ਮਿਹਨਤ ਕਰੋ ਅਤੇ ਮਿਹਨਤ ਕਰਨ ਤੋਂ ਬਾਅਦ ਤੁਹਾਨੂੰ ਚੰਗਾ ਫਲ ਮਿਲੂਗਾ ਹੀ। ਇਸੇ ਤਰ੍ਹਾਂ ਤੁਸੀਂ ਕੰਮ ਕਰੋਗੇ ਅਤੇ ਤੁਹਾਡਾ ਬ੍ਰਾਂਡ ਬਣੂਗਾ, ਤੁਸੀਂ ਆਪਣੇ ਰੇਟ ਵੀ ਪਲੱਸ ਹੋ ਜਾਣਗੇ ਅਤੇ ਤੁਹਾਡੇ ਗਾਹਕ ਵੀ ਪੱਕੇ ਹੋ ਜਾਣਗੇ। ਪਹਿਲੇ ਦਿਨ ਹੀ ਨਹੀਂ, ਜਿਵੇਂ ਤੁਸੀਂ ਪਹਿਲੀ ਵਾਰੀ ਸਬਜ਼ੀ ਲਾਉਂਗੇ, ਤੁਸੀਂ ਇਹ ਸੋਚੋ ਵੀ ਇਸ ਵਾਰ ਆਪਣਾ ਖਰਚਾ ਨਿਕਲ ਜੇ ਉਹੀ ਬਹੁਤ ਆ। ਉਹ ਤੋਂ ਬਾਅਦ ਅਗਲੀ ਵਾਰ ਤੋਂ ਜੇਕਰ ਤੁਸੀਂ ਸਹੀ ਡੀਲ ਕਰੋਗੇ, ਕਿਸੇ ਨੂੰ ਸਹੀ ਇਮਾਨਦਾਰੀ ਨਾਲ ਸਬਜ਼ੀ ਦਿਓਗੇ, ਤਾਂ ਤੁਸੀਂ ਗਾਹਕ ਤੁਹਾਡੇ ਆਪਣੇ ਆਪ ਹੀ ਜੁੜ ਜਾਣਗੇ ਤੁਹਾਡੇ ਨਾਲ।
ਇਸ ਤਰ੍ਹਾਂ ਕਰਕੇ ਤੁਸੀਂ ਕੀ ਆ, ਜੇਕਰ ਤੁਹਾਡਾ ਖੇਤ ਸੜਕ 'ਤੇ ਆ ਤਾਂ ਸੜਕ ਦੇ ਉੱਤੇ ਆਪਣੀ ਸ਼ੌਪ ਦਾ ਇੰਤਜ਼ਾਮ ਕਰੋ। ਸ਼ੌਪ ਦਾ ਕੀ ਇੰਤਜ਼ਾਮ ਕਰਨਾ? ਤੁਸੀਂ ਮੰਨ ਲਓ ਵੀ ਜਿਵੇਂ ਆਪਾਂ ਕਹਿ ਦਈਏ ਵੀ ਸਰਾਕੜੇ ਦਾ ਜਾਂ ਕੋਈ ਪਰਾਲੀ ਵਗੈਰਾ ਦਾ ਉੱਤੋਂ ਸੌਂ ਕਰਕੇ ਥੱਲੇ ਸਬਜ਼ੀ ਰੱਖਣ ਲਈ ਆਪਣਾ ਕੋਈ ਟੇਬਲ ਟੂਬਲ ਵਗੈਰਾ ਲੈ ਕੇ, ਇੱਕ ਕੁਰਸੀ ਲੈ ਕੇ ਉੱਥੇ ਆਪਣੇ ਬੈਠਣ ਦਾ ਇੰਤਜ਼ਾਮ ਕਰੋ ਅਤੇ ਨਾਲ ਹੁੰਦੇ ਖੇਤ ਦੇ ਵਿੱਚ ਕੰਮ ਕਰਦੇ ਰਹੋ ਅਤੇ ਜਦੋਂ ਕੋਈ ਗਾਹਕ ਆਉਂਦਾ ਤਾਂ ਨਾਲ ਦੀ ਨਾਲ ਸਬਜ਼ੀ ਦੇ ਦਿਓ। ਤੁਹਾਨੂੰ ਉਸ ਦੇ ਨਾਲ ਮੰਡੀ ਦੇ ਵਿੱਚ ਵੀ ਜਾਣ ਦੀ ਲੋੜ ਨਹੀਂ ਪੈਣੀ। ਮੰਡੀ ਦੇ ਵਿੱਚ ਜਿਵੇਂ ਮੰਡੀਆਂ ਕਈ ਵਾਰੀ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੂਰ ਹੁੰਦੀਆਂ ਨੇ, ਤਾਂ ਉਹ ਮੰਡੀ 'ਚ ਲੈ ਕੇ ਜਾਣ ਦਾ, ਟਰਾਂਸਪੋਰਟ ਦਾ ਖਰਚਾ ਵੀ ਤੁਹਾਡਾ ਬਚ ਜੂਗਾ ਅਤੇ ਤੁਹਾਨੂੰ ਰੇਟ ਵੀ ਮੰਡੀ ਨਾਲੋਂ ਡਬਲ ਮਿਲ ਜੂਗਾ। ਜਾਂ ਫਿਰ ਕਈ ਜਿਵੇਂ ਹੁਣ ਕਈਆਂ ਦੇ ਖੇਤ ਦੂਰ ਨੇ ਜਾਂ ਤੁਸੀਂ ਮੰਨ ਕੇ ਚੱਲੋ ਵੀ ਰੋਡ ਦੇ ਉੱਤੇ ਨਹੀਂ ਲੱਗਦੇ, ਤਾਂ ਉਹ ਮੋਟਰਸਾਈਕਲ ਵਾਲੀ ਰੇਹੜੀ ਵਿੱਚ ਵੀ ਰੱਖ ਕੇ ਆਪਣੇ ਪਿੰਡ ਦੇ ਵਿੱਚ ਵੀ ਵੇਚ ਸਕਦੇ ਨੇ, ਜਾਂ ਫਿਰ ਕਈ ਜ਼ਿਮੀਂਦਾਰ ਭਰਾ ਆਪਣੇ ਘਰਾਂ ਦੇ ਵਿੱਚ ਵੀ ਸਬਜ਼ੀਆਂ ਵੇਚਦੇ ਨੇ। ਇਸ ਤਰ੍ਹਾਂ ਕਈ ਤਰੀਕੇ ਨੇ। ਜਦੋਂ ਤੁਸੀਂ ਕੋਈ ਕੰਮ ਕਰੋਗੇ ਤਾਂ ਜਿਵੇਂ ਕਹਿੰਦੇ ਲੋੜ ਕਾਢ ਲੋੜ ਕਾਢ ਦੀ ਮਾਂ ਹੁੰਦੀ ਹੈ। ਜਦੋਂ ਮਤਲਬ ਤੁਹਾਨੂੰ ਕੋਈ ਦਿੱਕਤ ਆਊਗੀ, ਤੁਸੀਂ ਕਾਢ ਆਪਣੇ ਆਪ ਹੀ ਕੱਢ ਲੈਣੀ ਹੈ। ਸਾਰਾ ਕੁਛ ਪਹਿਲੇ ਦਿਨ ਹੀ ਨਹੀਂ ਕੋਈ ਸਿੱਖਦਾ। ਦੇਖੋ, ਜਿਵੇਂ ਇਹ ਅਗੇਤੀਆਂ ਸਬਜ਼ੀਆਂ ਤਿਆਰ ਕਰਨ ਦਾ ਹੁੰਦਾ ਸੀ, ਇਹ ਪੋਲੀ ਹਾਊਸ ਦੇ ਵਿੱਚ ਹੀ ਹੁੰਦਾ ਸੀਗਾ। ਵਿਦੇਸ਼ਾਂ ਦੇ ਵਿੱਚ ਲੋਕ ਪੋਲੀ ਹਾਊਸ ਲਾ ਕੇ ਇਸ ਤਰ੍ਹਾਂ ਕਰਿਆ ਕਰਦੇ ਸੀ। ਆਪਣੇ ਪੰਜਾਬੀ ਵੀਰਾਂ ਨੇ ਦੇਖੋ ਸਬਜ਼ੀਆਂ ਨੂੰ ਲੋਅ ਟਰਨ ਤਾਰਾਂ ਨਾਲ ਕਾਗਜ਼ ਪਾ ਕੇ ਲੋਅ ਟਰਨ ਕਰਕੇ ਅਗੇਤੀਆਂ ਸਬਜ਼ੀਆਂ ਤਿਆਰ ਕਰਤੀਆਂ। ਦੇਖੋ, ਫਰਵਰੀ ਦੇ ਵਿੱਚ ਕਿੱਥੇ ਕੱਦੂ ਮਿਲਦਾ ਸੀ, ਕਿੱਥੇ ਖਰਬੂਜਾ ਮਿਲਦਾ ਸੀ, ਅਤੇ ਇਹ ਸਾਰੀ ਕਲਾਕਾਰੀ ਆਪਣੇ ਪੰਜਾਬੀ ਵੀਰਾਂ ਦੀ ਆ। ਇਹਨਾਂ ਨੇ ਮਿਹਨਤ ਦੇ ਨਾਲ ਕਾਫੀ ਮੱਲਾਂ ਮਾਰੀਆਂ ਨੇ। ਅਤੇ ਇਸ ਤਰ੍ਹਾਂ ਤੁਸੀਂ ਆਪਣਾ ਬ੍ਰਾਂਡ ਬਣਾ ਕੇ ਵਧੀਆ, ਜੇਕਰ ਤੁਹਾਡਾ ਲਵੇ ਸ਼ਹਿਰ ਲੱਗਦਾ ਗਾ ਤਾਂ ਤੁਸੀਂ ਉੱਥੇ ਕੋਈ ਕਿਸਾਨ ਮੰਡੀਆਂ ਕਾਫੀ ਲੱਗਦੀਆਂ ਨੇ, ਕਿਸਾਨ ਮੰਡੀਆਂ ਦੇ ਵਿੱਚ ਜਾ ਕੇ ਵੀ ਵੇਚ ਸਕਦੇ ਹੋ। ਇਸ ਤਰ੍ਹਾਂ ਤੁਸੀਂ ਮਤਲਬ ਕੋਈ ਨਾ ਕੋਈ ਤਰੀਕਾ ਲੱਭਣਾ ਤੁਹਾਡਾ ਆਪਣਾ ਕੰਮ ਹੈਗਾ। ਤੁਸੀਂ ਇਹ ਕੋਈ ਤਰੀਕਾ ਲੱਭ ਕੇ ਆਪਣੀ ਸਬਜ਼ੀ ਨੂੰ ਸੇਲ ਕਰਨ ਦਾ ਇੰਤਜ਼ਾਮ ਕਰੋ। ਤੁਸੀਂ ਇਹ ਗੱਲ ਨੈਗੇਟਿਵ ਨਾ ਸੋਚਿਆ ਕਰੋ ਕਦੇ ਵੀ ਵੀ ਕੱਦੂ ਤਾਂ ਇੰਨੇ ਰੁਪਈਏ ਹੋ ਗਿਆ। ਦੇਖੋ, ਗੋਭੀ ਦੋ ਰੁਪਏ ਕਿਲੋ ਹੋ ਗਈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਪਰ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਗੋਭੀ ਖਰੀਦਦੇ ਨੇ, ਉਹਨਾਂ ਨੂੰ ਦਸ ਰੁਪਏ ਤੋਂ ਘੱਟ ਕਦੇ ਵੀ ਗੋਭੀ ਮਿਲੀ ਨਹੀਂ। ਤੁਸੀਂ ਕਿਸੇ ਮਰਜ਼ੀ ਨਾਲ ਗੱਲ ਕਰ ਲਓ, ਜਿਹੜੇ ਰਿਟੇਲ ਦੇ ਵਿੱਚ ਗੋਭੀ ਲੈਂਦੇ ਨੇ ਤਾਂ ਉਹਨਾਂ ਨੂੰ ਦਸ ਤੋਂ ਘੱਟ ਕਦੇ ਵੀ ਮਿਲੀ ਨਹੀਂ। ਸਮਝ ਗਏ? ਇਹ ਕੀ ਆ, ਰਿਟੇਲ ਦਾ ਰੇਟ ਆ ਜਿਹੜਾ ਉਹ ਇੰਨਾ ਹੁੰਦਾ ਹੀ ਆ। ਤੁਸੀਂ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਵੀ ਕਰੋ, ਤੁਸੀਂ ਆਪਣਾ ਵਪਾਰ ਕਰੋ, ਇਹ ਵੀ ਇੱਕ ਵਪਾਰ ਹੀ ਆ। ਤੁਸੀਂ ਕਰੋਗੇ ਤਾਂ ਤੁਹਾਨੂੰ ਰੱਬ ਤਰੱਕੀ ਬਖਸ਼ੂਗਾ। ਤੁਸੀਂ ਬਾਕੀ ਜੇ ਕੋਈ ਜਾਣਕਾਰੀ ਕਾਸੇ ਬਾਰੇ ਲੈਣੀ ਹੈ ਤਾਂ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਤੇ ਇੰਨਾ ਕੁਛ ਕਹਿੰਦਾ ਹੋਇਆ, ਮੈਂ ਵੀ ਕੋਈ ਜ਼ਿਆਦਾ ਜਾਣਕਾਰ ਨਹੀਂ, ਮੈਂ ਵੀ ਤੁਹਾਡੇ ਵਰਗਿਆਂ ਤੋਂ ਹੀ ਸਿੱਖ ਕੇ ਤੁਹਾਨੂੰ ਜਾਣਕਾਰੀ ਦਿੰਦਾ ਰਹਿਣਾ। ਤੇ ਜਿਹੜੇ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤਾਂ ਉਹ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਨਹੀਂ ਕੀਤਾ ਤਾਂ ਉਹ ਕਰ ਦਿਓ, ਤੇ ਤਾਂ ਕਿ ਹੋਰ ਵੀ ਜ਼ਿਮੀਂਦਾਰਾਂ ਨੂੰ ਜਾਣਕਾਰੀ ਮਿਲਦੀ ਰਹੇ। ਇੰਨਾ ਕੁਛ ਬੋਲਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ ਆਪਣਾ Onkar Singh ਤੇ plant info by Onkar Singh ਦੇ ਨਾਂ ਤੇ ਮੇਰਾ ਚੈਨਲ ਹੈਗਾ। ਤੇ ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ ਜੀ, ਮਾਫ।